ਪੰਜਾਬੀ ਸਿਨੇਮੇ 'ਚ Diljit ਦਾ ਇੱਕ ਰੁਤਬਾ ਹੈ ਤੇ Diljit ਨੇ ਜੋ ਵੀ ਕੰਮ ਕੀਤਾ, ਚਾਹੇ ਉਹ ਐਕਟਿੰਗ ਹੋਵੇ, ਫਿਲਮਾਂ 'ਚ ਆਇਆ, ਡਾਂਸ ਕੀਤਾ, ਗਾਇਆ, ਆਪਾਂ ਹਰ ਇੱਕ ਰੰਗ ਨੂੰ Diljit ਦੇ ਨੂੰ ਪਸੰਦ ਕੀਤਾ। ਤੇ ਹੁਣ Diljit ਨੇ ਜਿਸ ਰੰਗ 'ਚ ਆਉਣਾ Border two film 'ਚ, ਜੋ Diljit ਦਾ ਕਰੈਕਟਰ ਹੈ, ਉਸ ਕਰੈਕਟਰ ਨੂੰ ਦੇਖਣ ਤੋਂ ਬਾਅਦ Diljit ਆਪਣਾ ਚੰਗੇ ਤਰੀਕੇ ਨਾਲ ਦੁਨੀਆ ਨੂੰ ਲੋਹਾ ਮਨਾ ਦੂਗਾ, ਕਿਉਂਕਿ Diljit ਨੇ ਜੋ ਕਰੈਕਟਰ ਕਰਨਾ Border two film 'ਚ, ਉਹ ਕਰੈਕਟਰ Diljit ਤੋਂ ਇਲਾਵਾ ਮੇਰੇ ਹਿਸਾਬ ਨਾਲ ਹੋਰ ਕੋਈ ਕਰ ਹੀ ਨਹੀਂ ਸਕਦਾ। ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ, ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ Nirmaljeet Singh Sekhon ਨੇ ਸ਼੍ਰੀਨਗਰ ਏਅਰਬੇਸ ਨੂੰ ਹਮਲਿਆਂ ਤੋਂ ਬਚਾਇਆ ਸੀ ਤੇ ਇਹਨਾਂ ਹਮਲਿਆਂ ਨੂੰ ਬਚਾਉਣ ਕਰਕੇ ਉੱਥੇ ਉਹਨਾਂ ਦੀ ਸ਼ਹੀਦੀ ਵੀ ਹੋਈ ਸੀ। ਉਹੀ ਕਰੈਕਟਰ ਕਰ ਰਿਹਾ Diljit Dosanjh Border two film 'ਚ, ਤੇ ਇਹ ਕੋਈ ਹਲਕਾ ਫੁਲਕਾ ਕਰੈਕਟਰ ਨਹੀਂ ਹੈ। ਇਸ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ, ਵੀਡੀਓ ਨੂੰ ਅਖੀਰ ਤੱਕ ਦੇਖਦੇ ਰਹੋ। ਜਦੋਂ ਪਾਕਿਸਤਾਨ ਦੇ ਛੇ ਜੈਟ ਸ਼੍ਰੀਨਗਰ ਏਅਰਬੇਸ ਤੇ ਹਮਲਾ ਕਰਨ ਆਏ ਸੀ, ਉਸ ਸਮੇਂ ਸ਼ਹੀਦ Nirmaljeet Singh Sekhon ਜੀ ਨੇ ਆਪਣੇ ਫਾਇਰ ਜੈਟ ਨਾਲ ਇਕੱਲਿਆਂ ਹੀ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਦਾ ਮੁਕਾਬਲਾ ਕਰਨ ਦੇ ਨਾਲ ਨਾਲ ਉਹਨਾਂ ਨੇ ਦੋ ਏਅਰ ਜੈਟ ਜੋ ਪਾਕਿਸਤਾਨੀ ਫੌਜ ਦੇ ਸੀ, ਉਹਨਾਂ ਨੂੰ ਉੱਥੇ ਹੀ ਢਹਿ ਢੇਰੀ ਕਰਤਾ, ਪਰ ਉਸ ਤੋਂ ਬਾਅਦ ਉਹਨਾਂ ਦੀ ਉੱਥੇ ਸ਼ਹੀਦੀ ਹੋ ਜਾਂਦੀ ਹੈ। ਉਸ ਸਮੇਂ Nirmaljeet Singh Sekhon ਜੀ ਦੀ ਉਮਰ ਛੱਬੀ ਸਾਲ ਦੀ ਸੀ ਤੇ Nirmaljeet Singh Sekhon ਭਾਰਤੀ ਹਵਾਈ ਸੈਨਾ ਦੇ ਉਹ ਇੱਕੋ ਇੱਕ ਯੋਧੇ ਸੀ ਜਿਨ੍ਹਾਂ ਨੂੰ ਪਰਮਵੀਰ ਚੱਕਰ ਤੱਕ ਮਿਲਿਆ ਹੋਇਆ, ਤੇ ਉਹ ਪਰਮਵੀਰ ਚੱਕਰ ਭਾਰਤ ਦਾ ਸਭ ਤੋਂ ਵੱਡਾ ਸਨਮਾਨ ਹੈ। ਹੁਣ ਆਪ ਅੰਦਾਜ਼ਾ ਲਾਓ ਕਿ Nirmaljeet Singh Sekhon ਜੀ ਨੇ ਕਿਸ ਲੈਵਲ ਦਾ ਕੰਮ ਕੀਤਾ ਸੀ, ਉਹ ਵੀ ਇਸ ਉਮਰ 'ਚ। ਹੁਣ Border two film ਰਾਹੀਂ ਦੋਸਾਂਝਾਂ ਵਾਲਾ Nirmaljeet Singh Sekhon ਜੀ ਨੂੰ ਦੁਬਾਰਾ ਜਿਉਂਦੇ ਕਰ ਰਿਹਾ ਹੈ ਤੇ ਇਹ ਫਿਲਮ ਅਗਲੇ ਸਾਲ ਮਤਲਬ ਕਿ ਦੋ ਹਜ਼ਾਰ ਛੱਬੀ 'ਚ ਆਉਣ ਦੀ ਉਮੀਦ ਹੈ, ਜਨਵਰੀ ਮਹੀਨੇ 'ਚ। ਹੋ ਸਕਦਾ ਹੈ ਤੇਈ ਜਨਵਰੀ, ਚੌਵੀ ਜਨਵਰੀ ਜਾਂ ਛੱਬੀ ਜਨਵਰੀ ਦੇ ਕਰੀਬ ਇਹ ਫਿਲਮ ਆ ਸਕਦੀ ਹੈ। ਇਸ ਫਿਲਮ ਨੂੰ ਡਾਇਰੈਕਟ ਕੀਤਾ ਅਨੁਰਾਗ ਸਿੰਘ ਨੇ, ਜਿਨ੍ਹਾਂ ਨੇ ਪੰਜਾਬ ਉੱਨੀ ਸੌ ਚੁਰਾਸੀ ਬਣਾਈ ਸੀ ਦੋਸਾਂਝਾਂ ਵਾਲੇ ਦੇ ਨਾਲ, ਤੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਜੇ ਪੀ ਦੱਤਾ ਜੀ ਨੇ। ਤੇ ਦੋਸਤੋ, ਤੁਸੀਂ ਇਹ ਜ਼ਰੂਰ ਦੱਸਿਓ ਕਿ ਤੁਸੀਂ ਦੋਸਾਂਝਾਂ ਵਾਲੇ ਨੂੰ ਇੱਕ ਸੱਚੇ ਹੀਰੋ ਦੇ ਰੂਪ 'ਚ ਦੇਖਣ ਲਈ ਕਿੰਨੇ ਕੁ ਐਕਸਾਈਟਿਡ ਹੋ, ਕਿੰਨਾ ਕੁ ਪਿਆਰ ਤੁਸੀਂ ਦੋਸਾਂਝਾਂ ਵਾਲੇ ਦੇ ਇਸ ਕਰੈਕਟਰ ਨੂੰ ਕਰੋਗੇ। ਉਹ ਪੁੱਛਣ ਦੀ ਲੋੜ ਹੀ ਨਹੀਂ, ਕਿਉਂਕਿ ਪਿਆਰ ਦੇ ਨਾਲ ਬਹੁਤ ਵੱਡਾ ਸਤਿਕਾਰ ਵੀ ਇਸ ਕਰੈਕਟਰ ਨੂੰ ਪਹਿਲਾਂ ਹੀ ਸਰਕਾਰ ਵੱਲੋਂ ਤੇ ਸਾਡੇ ਵਰਗੇ ਆਮ ਲੋਕਾਂ ਵੱਲੋਂ ਮਿਲਿਆ ਹੋਇਆ। ਤੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਬਹੁਤ ਜ਼ਿਆਦਾ ਬੇਸਬਰੀ ਨਾਲ ਰਹਿੰਦਾ ਹੈ। ਤਾਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।